ਗੁਰੂ ਮਹਾਰਾਜ ਦੇ ਘੋੜੇ ਨੇ ਪੌੜ ਮਾਰਿਆ ਸੀਗਾ ਤੇ ਖਾਰਾ ਪਾਣੀ ਪ੍ਰਗਟ ਕੀਤਾ ਸੀ। ਖਾਰਾ ਪਾਣੀ ਕਿਉਂ ਪ੍ਰਗਟ ਕੀਤਾ, ਉਹਦੇ ਬਾਰੇ ਵੀ ਜ਼ਰੂਰ ਦੱਸਾਂਗੇ ਜੀ। ਉਸ ਤੋਂ ਗੁਰੂ ਮਹਾਰਾਜ ਜੀ ਨੇ ਲਾਹੌਰ ਵਸਾਇਆ ਸੀ। ਬਿਲਕੁਲ ਸਹੀ ਜੀ, ਗੁਰੂ ਮਹਾਰਾਜ ਨੇ ਲਾਹੌਰ ਵਸਾਇਆ ਸੀ ਇੱਥੇ। ਤੇ
ਸੋ ਨਿਹਾਲ।
ਅਜੇ ਵੀ ਲੋਕਾਂ ਨੇ ਪੈਸੇ ਸਿੱਟੇ ਹੋਏ ਆ ਲਿਖਣ ਦੇ ਬਾਵਜੂਦ ਵੀ। ਦਰਸ਼ਨ ਮੇਲੇ ਕਰਾਂਗੇ ਜਿੱਥੇ ਗੁਰੂ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸੀ। ਤੇ ਫਿਰ ਗੁਰੂ ਮਹਾਰਾਜ ਨੇ ਬਰਸ਼ਾ ਮਾਰ ਕੇ ਨਾ ਤਿੰਨ ਵਾਰੀ ਬਰਸ਼ਾ ਮਾਰਿਆ ਸੀ ਤੇ ਤਰਵੈਣੀ ਇੱਥੋਂ ਪ੍ਰਗਟ ਕੀਤੀ ਸੀ।
ਗੁਰੂ ਸਾਹਿਬ ਜੀ ਦੀ ਉਸ ਸਮੇਂ ਜਿਹੜੀ ਉਮਰ ਸੀ, ਇਤਿਹਾਸ ਵਿੱਚ ਆਉਂਦਾ ਕਿ ਉਸ ਸਮੇਂ ਮਹਾਰਾਜ ਦੀ ਤੇਰਾਂ ਸਾਲ ਉਮਰ ਸੀ ਗੁਰੂ ਸਾਹਿਬ ਦੀ। ਕਿ ਹੁਸ਼ਿਆਰਪੁਰ ਸ਼ਹਿਰ ਦਾ ਬਾਜ਼ਾਰ, ਨੰਗਲ ਦਾ, ਰੋਪੜ ਦਾ ਤੇ ਲਾਹੌਰ ਦਾ ਬਾਜ਼ਾਰ ਇਸ ਜਗ੍ਹਾ ਤੇ ਮਹਾਰਾਜ ਨੇ ਸਦਵਾਉਣਾ ਕੀਤਾ। ਗੁਰੂ ਸਾਹਿਬ ਨੇ ਉਸ ਸਮੇਂ ਆਰਜੀ ਪ੍ਰਬੰਧ ਕਰਵਾ ਕੇ ਤੇ ਇੱਥੇ ਸਾਰੇ ਪ੍ਰਬੰਧ ਕਰਵਾਏ ਸੀ। ਤੇ ਸਥਾਨ ਤੇ ਜਿਹੜੀ ਤਰਬੈਣੀ ਪ੍ਰਗਟ ਕੀਤੀ ਆ, ਗੰਗਾ ਜਮਨਾ ਸਰਸਵਤੀ, ਉਹ ਹੈਗਾ ਗੁਰਦੁਆਰਾ ਤਰਬੈਣੀ ਸਾਹਿਬ।
ਹਾਂਜੀ, ਤੇ ਗੁਰਦੁਆਰਾ ਸੇਰਾ ਸਾਹਿਬ ਤੇ ਸੇਰਾ ਸਾਹਿਬ ਦਰਸ਼ਨ ਕਰਨ ਤੋਂ ਉਪਰੰਤ ਹੁਣ ਆਪਾਂ ਚਲਾਂਗੇ ਗੁਰੂ ਕੇ ਲਾਹੌਰ, ਜਿੱਥੇ ਗੁਰੂ ਮਹਾਰਾਜ ਜੀ ਨੇ ਲਾਹੌਰ ਵਸਾਇਆ ਸੀ। ਬਿਲਕੁਲ ਸਹੀ ਜੀ, ਗੁਰੂ ਮਹਾਰਾਜ ਨੇ ਲਾਹੌਰ ਵਸਾਇਆ ਸੀ ਇੱਥੇ। ਤੇ ਉਹਨਾਂ ਦਾ ਕੀ ਇਤਿਹਾਸ ਆ, ਉਹਨਾਂ ਬਾਰੇ ਵੀ ਤੁਹਾਨੂੰ ਜਾਣ ਜਾਣੂ ਕਰਾਵਾਂਗੇ ਜੀ। ਤੇ ਆਜੋ। ਤੇ ਗੁਰਦੁਆਰਾ ਸੇਰਾ ਸਾਹਿਬ ਤੋਂ ਕੋਈ ਕਿਲੋਮੀਟਰ ਦੀ ਦੂਰੀ ਤੇ ਗੁਰੂ ਕੇ ਲਾਹੌਰ ਗੁਰਦੁਆਰਾ ਸਾਹਿਬ, ਤੇ ਉੱਥੇ ਬਸ ਆਪਾਂ ਪਹੁੰਚਣ ਵਾਲੇ ਆ ਜੀ ਹੁਣ। ਔਰ ਜਿਹੜਾ ਇੱਥੇ ਦਾ ਵਿਊ ਆ ਨਾ, ਵਾਹ ਜੀ ਵਾਹ, ਕੀ ਬਾਤ ਆ, ਬਹੁਤ ਹੀ ਸੁੰਦਰ। ਤੇ ਉਹ ਸਾਹਮਣੇ ਨਿਸ਼ਾਨ ਸਾਹਿਬ ਤੁਸੀਂ ਦਿਸ ਦਿਖਾਈ ਦੇ ਰਿਹਾ ਤੁਹਾਨੂੰ। ਇਹ ਸਾਹਮਣੇ ਜਿਹੜਾ ਨਿਸ਼ਾਨ ਸਾਹਿਬ ਦਿਖਾਈ ਦੇ ਰਿਹਾ, ਇਹ ਹੈਗਾ ਜੀ ਗੁਰਦੁਆਰਾ ਸਾਹਿਬ ਗੁਰੂ ਕੇ ਲਾਹੌਰ ਜੀ। ਤੇ ਇੱਥੋਂ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੋਰ ਆ, ਨੜ ਸਾਹਿਬ, ਇਤਿਹਾਸਕ ਸਥਾਨ ਦਸਵੇਂ ਪਾਤਸ਼ਾਹੀ ਦਾ, ਇੱਥੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ, ਤੇ ਉੱਥੇ ਵੀ ਆਪਾਂ ਦਰਸ਼ਨ ਮੇਲੇ ਕਰਾਂਗੇ। ਵਾਹਿਗੁਰੂ, ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਤੇ ਆ ਕਰੋ ਜੀ ਦਰਸ਼ਨ ਮੇਲੇ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਹੁਣ ਗੁਰੂ ਕੇ ਲਾਹੌਰ। ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸੁਸ਼ੋਭਿਤ ਹੈ, ਗੁਰਦੁਆਰਾ ਸਾਹਿਬ ਗੁਰੂ ਕੇ ਲਾਹੌਰ। ਤੇ ਇਹ ਆ ਜਾਂਦਾ ਤਰਵੈਣੀ ਸਾਹਿਬ। ਤੇ ਜਦੋਂ ਗੁਰੂ ਮਹਾਰਾਜ ਅਹ, ਸੇਰਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਜਦੋਂ ਉਹਨਾਂ ਦੀ ਬਰਾਤ ਰਵਾਨਗੀ ਹੋਈ ਆ, ਉੱਥੋਂ ਇੱਥੇ ਪਹੁੰਚੇ ਆ। ਤੇ ਇੱਥੇ ਜਿਹੜਾ ਤੁਸੀਂ ਮਾਹੌਲ ਆ ਸਾਰਾ ਦੇਖੋਗੇ, ਸਾਰੇ ਪਾਸੇ ਨਾ ਚਟਾਨਾਂ ਆ, ਬੈਕ ਤੇ ਸਾਰੀ ਚਟਾਨ ਆ ਬਲੈਕ ਕਲਰ ਦੀ, ਹਨਾ। ਪਿਛਲੇ ਪਾਸੇ ਵੀ ਸਾਰਾ ਪਹਾੜ ਆ, ਚਟਾਨ ਆ। ਇੱਥੇ ਪਾਣੀ ਦੀ ਬੜੀ ਕਮੀ ਆ, ਤੇ ਅੱਜ ਤਾਂ ਨਹੀਂ, ਉਸ ਟਾਈਮ ਦੀ ਗੱਲ ਆ। ਤੇ ਜਿੰਨੇ ਨਾਲ ਬਰਾਤੀ ਆਏ ਸੀ, ਉਹਨਾਂ ਨੇ ਕਿਹਾ ਵੀ ਇੱਥੇ ਪਾਣੀ ਦੀ ਬਹੁਤ ਕਮੀ ਆ, ਵੀ ਪਾਣੀ ਹੈ ਨਹੀਂਗਾ। ਤੇ ਫਿਰ ਗੁਰੂ ਮਹਾਰਾਜ ਨੇ ਬਰਸ਼ਾ ਮਾਰ ਕੇ ਨਾ, ਤਿੰਨ ਵਾਰੀ ਬਰਸ਼ਾ ਮਾਰਿਆ ਸੀ ਤੇ ਤਰਵੈਣੀ ਇੱਥੋਂ ਪ੍ਰਗਟ ਕੀਤੀ ਸੀ। ਤੇ ਗੁਰਦੁਆਰਾ ਤਰਵੈਣੀ ਸਾਹਿਬ ਪਾਤਸ਼ਾਹੀ ਦਸਵੀਂ ਤੇ ਆਓ ਕਰਦੇ ਆ ਦਰਸ਼ਨ ਮੇਲੇ। ਤੇ ਇਹ ਆ ਜੀ ਸਰੋਵਰ ਜਿਹੜਾ ਤਰਵੈਣੀ ਸਾਹਿਬ ਦਾ, ਤਰਵੈਣੀ ਦਾ ਜਲ ਆਉਂਦਾ ਆ, ਸਾਰਾ ਹੀ ਇਹ ਸਰੋਵਰ ਚ ਆ ਜਾਂਦਾ। ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ ਤੇ ਸੰਗਤ ਘਰਾਂ ਦੇ ਲਈ ਆਪਣੇ ਜਲ ਵੀ ਲੈ ਕੇ ਜਾਂਦੇ ਆ ਤਰਵੈਣੀ ਚੋਂ। ਤੇ ਇਹ ਨਿਸ਼ਾਨ ਸਾਹਿਬ ਸੁਸ਼ੋਭਿਤ ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ। ਤੇ ਆਇਓ ਜੀ, ਕਰਦੇ ਆ ਦਰਸ਼ਨ। ਵਾਹਿਗੁਰੂ ਵਾਹਿਗੁਰੂ। ਇਹ ਤਰਵੈਣੀ ਦੇ ਪਵਿੱਤਰ ਪੀਣ ਯੋਗ ਜਲ ਵਿੱਚ ਮਾਇਆ ਪਾ ਕੇ ਪਾਪਾਂ ਦੇ ਭਾਗੀ ਨਾ ਬਣੋ। ਬਿਲਕੁਲ ਬਹੁਤ ਵਧੀਆ ਗੱਲ ਲਿਖੀ ਹੋਈ ਆ। ਜਦੋਂ ਵੀ ਅਸੀਂ ਕਿਤੇ ਧਾਰਮਿਕ ਸਥਲ ਤੇ ਇੱਦਾਂ ਦੀ ਜਗ੍ਹਾ ਤੇ ਜਾਂਦੇ ਜਿੱਥੇ ਗੁਰੂ, ਜਿੱਦਾਂ ਹੁਣ ਇੱਥੇ ਤਰਵੈਣੀ ਆ, ਜਲ ਆ, ਉਹਦੇ ਵਿੱਚ ਪੈਸੇ ਸਿੱਟਾਂਗੇ। ਦੇਖੋ ਹਜੇ ਵੀ, ਉਹ ਦੇਖੋ ਹਜੇ ਵੀ ਲੋਕਾਂ ਨੇ ਪੈਸੇ ਸਿੱਟੇ ਹੋਏ ਆ ਲਿਖਣ ਦੇ ਬਾਵਜੂਦ ਵੀ। ਇਹ ਵੀ ਕਿਤੇ ਨਾ ਕਿਤੇ ਦੇਖੋ, ਜੇ ਅਸੀਂ ਕਿਤੇ ਵੀ ਗੁਰੂ ਘਰ ਜਾਂਦੇ ਆ, ਗੁਰੂ ਮਹਾਰਾਜ ਰੱਬ ਦੇ ਘਰ ਜਾਂਦੇ ਆ, ਤੇ ਜੋ ਉਹਨਾਂ ਨੇ ਉੱਥੇ ਨਿਯਮ ਲਿਖਿਆ ਹੋਇਆ ਉਹਨਾਂ ਦੀ ਪਾਲਣਾ ਜ਼ਰੂਰ ਕਰਨੀ ਚਾਹੀਦੀ ਆ। ਕਿਉਂਕਿ ਦੇਖੋ ਜੇ ਅਸੀਂ ਉਹਨਾਂ ਦੇ ਘਰ ਸਜਦਾ ਕਰਨ ਜਾਂਦੇ ਆ, ਉਹਨਾਂ ਦੇ ਅੱਗੇ ਉਹਨਾਂ ਤੋਂ ਕੁਝ ਲੈਣ ਜਾਂਦੇ ਆ, ਤੇ ਉਹਨਾਂ ਦੀ ਮਰਿਆਦਾ ਵਿੱਚ ਰਹਿਣਾ ਪੈਂਦਾ ਆ। ਠੀਕ ਆ ਨਾ ਜੀ, ਇਹ ਜ਼ਰੂਰੀ ਆ। ਤੇ ਆਓ ਜੀ, ਤੇ ਇਹਦੇ ਉੱਤੇ ਸਟੀਲ ਦਾ ਪੂਰਾ ਕਵਰ ਬਣਾ ਕੇ ਲਾਇਆ, ਗੇਟ ਪੂਰਾ ਬਣਾ ਕੇ, ਜਾਲੀ ਵੀ ਸਟੀਲ ਦੀ ਆ ਸਾਰੀ ਨਾ, ਬਹੁਤ ਹੀ ਪਿਆਰੀ ਹਨਾ। ਤੇ ਇਹਦਾ ਜਿਹੜਾ ਜਲ ਆ ਉਹੀ ਇੱਧਰ ਆ ਰਿਹਾ ਆ, ਤਰਵੈਣੀ ਦਾ ਜਲ ਇਸ ਸਰੋਵਰ ਦੇ ਵਿੱਚ ਨਾ। ਤੇ ਇੱਧਰਲੇ ਪਾਸੇ ਬੀਬੀਆਂ ਦੇ ਇਸ਼ਨਾਨ ਕਰਨ ਲਈ ਆ ਜੀ, ਤੇ ਇਹ ਆਪਣੇ ਭਾਈਆਂ ਦੇ ਇਸ਼ਨਾਨ ਕਰਨ ਲਈ ਨਾ ਜੀ। ਤੇ ਇੱਧਰਲੀ ਸਾਈਡ ਆ ਦੇਖੋ, ਆਹ ਚਟਾਨ ਆ ਪੱਥਰ ਦੀ ਆ, ਤੁਸੀਂ ਤੁਹਾਨੂੰ ਮੈਂ ਜ਼ੂਮ ਕਰਕੇ ਮੈਂ ਜ਼ੂਮ ਕਰਕੇ ਆਹ ਦੇਖੋ ਜੀ, ਇਹਦੇ ਵਿੱਚ ਮਹਾਰਾਜ ਨੇ ਬਰਸ਼ਾ ਮਾਰ ਕੇ ਤਰਵੈਣੀ ਪ੍ਰਗਟ ਕੀਤੀ ਸੀ। ਤਾਂ ਫਿਰ ਇਸ ਗੁਰਦੁਆਰਾ ਸਾਹਿਬ ਦਾ ਨਾਮ ਪਿਆ ਤਰਵੈਣੀ ਸਾਹਿਬ। ਤੇ ਆਓ ਅੰਦਰ ਚੱਲਦੇ ਹਾਂ, ਗੁਰੂ ਮਹਾਰਾਜ ਦੇ ਕਰਦੇ ਹਾਂ ਦਰਸ਼ਨ ਮੇਲੇ। ਤੇ ਜਿਹੜੀ ਜਿਹੜੀ ਸੰਗਤ ਇੱਥੇ ਦਰਸ਼ਨ ਮੇਲੇ ਕਰਕੇ ਗਈ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹਨਾਂ ਨੇ ਇੱਥੇ ਲਿਖ ਕੇ ਵੀ ਲਾਇਆ, ਜਿੱਦਾਂ ਤੁਹਾਨੂੰ ਮੈਂ ਪਿੱਛੇ ਦੱਸਿਆ ਸੀ, ਗੁਰਦੁਆਰਾ ਤਰਵੈਣੀ ਸਾਹਿਬ ਦਾ ਇਤਿਹਾਸ ਇਸ ਸਥਾਨ ਤੇ ਸੰਗਤਾਂ ਦੀ ਬੇਨਤੀ ਕਰਨ ਤੇ ਕਿ ਪਾਣੀ ਦੀ ਬੜੀ ਘਾਟ ਹੈ, ਕੁਝ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਗੁਰੂ ਸਾਹਿਬ ਜੀ ਨੇ ਆਪਣੇ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਕਿਰਪਾ ਆਪਣੇ ਵਰਸ਼ਾ ਮਾਰ ਕੇ ਪਾਣੀ ਦੀਆਂ ਤਿੰਨ ਧਾਰਾਂ ਵਗਾਈ ਵਗਾਈਆਂ, ਜਿਸ ਇਸ ਜਗ੍ਹਾ ਦਾ ਨਾਮ ਗੁਰਦੁਆਰਾ ਤਰਵੈਣੀ ਸਾਹਿਬ ਰੱਖਿਆ ਗਿਆ। ਠੀਕ ਆ ਜੀ, ਆਓ ਜੀ ਅੰਦਰ ਦਰਸ਼ਨ ਕਰਦੇ ਹਾਂ ਗੁਰੂ ਮਹਾਰਾਜ ਦੇ। ਤੇ ਇੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਜੀ। ਵਾਹਿਗੁਰੂ, ਧੰਨ ਗੁਰੂ ਨਾਨਕ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਤਰਵੈਣੀ ਸਾਹਿਬ ਗੁਰਦੁਆਰਾ ਸਾਹਿਬ ਦਾ ਇੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ। ਉੱਥੇ ਸਾਡੇ ਧਰਮਿੰਦਰ ਸਿੰਘ ਜੀ ਖਾਲਸਾ ਜੀ ਇੱਥੇ ਡਿਊਟੀਆਂ ਨਿਭਾ ਰਹੇ ਗੁਰੂ ਮਹਾਰਾਜ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਸਿੰਘ ਸਾਹਿਬ, ਬੜੇ ਬਹੁਤ ਟਾਈਮ ਹੋ ਗਿਆ ਇੱਥੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਅੱਜ, ਔਰ ਬਹੁਤ ਜ਼ਿਆਦਾ ਸ਼ਾਂਤੀ ਮਿਲੀ ਇੱਥੇ ਆ ਕੇ ਜੀ। ਤੇ ਨਾ ਕੋਈ ਇੱਥੇ ਸ਼ੋਰ ਸ਼ਰਾਬਾ, ਹਾਂਜੀ, ਤੇ ਮਹਾਰਾਜ ਦੀ ਬਹੁਤ ਕਿਰਪਾ ਹੈ ਜੀ ਸੱਚੇ ਪਾਤਸ਼ਾਹ ਦੀ ਜੀ।
ਇਹਨਾਂ ਦੇ ਉੱਪਰ ਸ਼ਾਂਤੀ ਹੀ ਹੈ।
ਜੀ ਜੀ ਭਾਜੀ।
ਤੇ ਸਾਰੇ ਸਥਾਨ ਜੰਗਲ ਦੇ ਵਿੱਚ ਹਨ।
ਜੀ ਭਾਜੀ।
ਕੇਸਗੜ੍ਹ ਸਾਹਿਬ ਤੱਕ ਸ੍ਰੀ ਕੇਸਗੜ੍ਹ ਸਾਹਿਬ ਤੋਂ ਤੇਰਾਂ ਕਿਲੋਮੀਟਰ ਦੂਰ ਦੇ ਵਿੱਚ।
ਜੀ ਜੀ ਜੀ। ਦੇਖੋ ਆ ਜਿਹੜਾ ਇੱਥੇ ਦਾ ਵਿਊ ਆ ਨਾ ਭਾਜੀ, ਦੇਖੋ ਕੈਨ ਸ਼ਾਂਤੀ ਆ, ਹਰ ਚੀਜ਼ ਤੁਹਾਨੂੰ ਇੱਕ ਹਵਾ ਆ, ਜਿਹੜੇ ਜ- ਕੋਇਲ ਆ, ਜਾਨਵਰਾਂ ਦੀ ਆਵਾਜ਼ ਆ, ਦੇਖਿਓ ਹਰ ਚੀਜ਼।
ਇਹ ਤੇ ਮਹਾਰਾਜ ਦੀ ਦੇਣ ਆ ਜੀ, ਸਾਰਾ ਵਾਤਾਵਰਨ ਨੈਚੁਰਲ ਹੈ ਜੀ।
ਜੀ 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 ਜੀ।
ਸਤਿਗੁਰ ਦਾ ਹੀ ਆਇਆ ਹੋਇਆ ਨਗਰ ਹੈ ਜੀ।
ਜੀ ਜੀ ਜੀ। ਤੇ ਸਾਹਮਣੇ ਆਪਾਂ ਹੁਣ ਦਰਸ਼ਨ ਕਰਦੇ ਆਂ ਇਹ ਜਿੱਥੇ ਗੁਰੂ ਮਹਾਰਾਜ ਦੇ ਘੋੜੇ ਨੇ ਪੋੜ ਮਾਰਿਆ ਸੀਗਾ ਤੇ ਖਾਰਾ ਪਾਣੀ ਪ੍ਰਗਟ ਕੀਤਾ ਸੀ। ਖਾਰਾ ਪਾਣੀ ਕਿਉਂ ਪ੍ਰਗਟ ਕੀਤਾ, ਉਹਦੇ ਬਾਰੇ ਵੀ ਜ਼ਰੂਰ ਦੱਸਾਂਗੇ ਜੀ। ਉਸ ਤੋਂ ਬਾਅਦ ਆਪਾਂ ਦਰਸ਼ਨ ਮੇਲੇ ਕਰਾਂਗੇ ਜਿੱਥੇ ਗੁਰੂ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸੀ। ਤੇ ਆਨੰਦ ਕਾਰਜ ਜਿਹੜੇ ਕੀਤੇ ਸੀ ਗੁਰੂ ਸਾਹਿਬ ਜੀ ਦੇ, ਉਹਨਾਂ ਦਾ ਨਾਮ ਸੀਗਾ ਭਾਈ ਰੂਪ ਚੰਦ ਜੀ। ਤੇ ਆਪਾਂ ਉੱਥੇ ਦਰਸ਼ਨ ਮੇਲੇ ਕਰਦੇ ਹਾਂ ਜੀ, ਆਓ ਚਲੀਏ ਜੀ। ਹਾਂਜੀ ਸੰਗਤ ਜੀ, ਤਰਵੈਣੀ ਸਾਹਿਬ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਮਹਾਰਾਜ ਦੇ ਆਨੰਦ ਕਾਰਜ ਹੋਏ ਆ, ਤੇ ਉਸ ਤੋਂ ਪਹਿਲਾਂ ਪੋੜ ਸਾਹਿਬ, ਜਿੱਥੇ ਗੁਰੂ ਮਹਾਰਾਜ ਦਾ ਜਿਹੜਾ ਘੋੜਾ ਸੀਗਾ ਉਹਨੇ ਪੋੜ ਮਾਰ ਕੇ ਖਾਰਾ ਪਾਣੀ ਪ੍ਰਗਟ ਕੀਤਾ ਸੀ। ਵੀ ਖਾਰਾ ਖਾਰੇ ਪਾਣੀ ਕਿਉਂ ਸੀ, ਉਹਦੇ ਬਾਰੇ ਵੀ ਆਪਾਂ ਪੂਰੀ ਹਿਸਟਰੀ ਲਿਖੀ ਹੋਈ ਹੈ, ਤੁਹਾਨੂੰ ਮੈਂ ਦੱਸਦਾ ਹਾਂ। ਤੇ ਇਹ ਆ ਗਿਆ ਜੀ ਗੁਰਦੁਆਰਾ ਪੋੜ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਘੋੜੇ ਦੇ ਪੋੜ ਨਾਲ ਚਸ਼ਮਾ ਫੁੱਟਿਆ ਸੀ ਤੇ ਇਸ ਚਸ਼ਮੇ ਦਾ ਪਾਣੀ ਹੈ ਖਾਰਾ ਹੈ ਜੀ। ਤੇ ਆਓ ਜੀ ਕਰਦੇ ਹਾਂ ਜੀ ਦਰਸ਼ਨ ਦੀਦਾਰੇ ਪੋੜ ਸਾਹਿਬ। ਵਾਹਿਗੁਰੂ। ਤੇ ਇਹ ਕੁਛ ਪੌੜੀਆਂ ਇਹ ਤਾਂ ਨੀਚੇ ਉਤਰ ਕੇ ਹੈ ਜੀ ਪੋੜ ਸਾਹਿਬ ਗੁਰਦੁਆਰਾ ਸਾਹਿਬ। ਤੇ ਸਾਹਮਣੇ ਲਿਖਿਆ ਜੀ ਸ਼ਹੀਦੀ ਬਾਗ ਮਜਾਰੀ ਲੰਗਰ ਹਾਲ। ਇਹ ਜਿੰਨੀਆਂ ਆਪਾਂ ਪਿੱਛੇ ਦੇਖ ਰਹੇ ਸ਼ੈੱਡਾਂ ਪਈਆਂ ਆ, ਇਹ ਪੰਚਮੀ ਨੂੰ, ਬਸੰਤ ਪੰਚਮੀ ਨੂੰ ਇੱਥੇ ਲੰਗਰ ਲੱਗਦੇ ਆ ਤੇ ਬਹੁਤ ਭਾਰੀ ਇਕੱਠ ਹੁੰਦਾ। ਗੁਰੂ ਮਹਾਰਾਜ ਦਾ ਕਹਿੰਦੇ ਵੀ ਵਿਆਹ ਦਿਵਸ ਮਨਾਇਆ ਜਾਂਦਾ ਹੈ ਉਸ ਟਾਈਮ, ਤੇ ਬਹੁਤ ਭਾਰੀ ਇਕੱਠ ਹੁੰਦਾ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਸੰਗਤਾਂ ਦਾ ਇੰਨਾ ਹਜੂਮ ਹੁੰਦਾ ਜੀ। ਲਓ ਜੀ ਨਿਸ਼ਾਨ ਸਾਹਿਬ, ਵਾਹਿਗੁਰੂ।
ਤੇ ਇਹ ਆ ਜੀ ਪੌੜ ਸਾਹਿਬ ਗੁਰਦੁਆਰਾ। ਤੇ ਆਜੋ ਕਰਾਉਂਦੇ ਆ ਤੁਹਾਨੂੰ ਦਰਸ਼ਨ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਲਓ ਜੀ, ਕਰੋ ਦਰਸ਼ਨ ਜੀ। ਇੱਥੇ ਗੁਰੂ ਮਹਾਰਾਜ ਨੇ, ਗੁਰੂ ਮਹਾਰਾਜ ਦੇ ਘੋੜੇ ਨੇ ਪੌੜ ਮਾਰਿਆ ਸੀ। ਉਹ ਤੁਹਾਨੂੰ ਥੱਲੇ ਦਿਖਾਈ ਵੀ ਦੇ ਰਿਹਾ ਹੋਊਗਾ, ਘੋ- ਘੋੜੇ ਦਾ ਜਿਹੜਾ ਪੌੜ ਦਾ ਨਿਸ਼ਾਨ ਪੂਰਾ ਆ ਨਾ। ਤੇ ਇਹ ਜਿਹੜਾ ਪਾਣੀ ਹੈ, ਇਹਦਾ ਜਿਹੜਾ ਪਾਣੀ ਹੈਗਾ ਖਾਰਾ। ਤੇ ਇਹਦੇ ਪਿੱਛੇ ਵੀ ਇੱਕ ਕਹਿੰਦੇ ਇਤਿਹਾਸ ਆ ਬਈ ਜਿਹੜੇ ਘੋੜੇ ਆ ਨਾ, ਉਹਨਾਂ ਨੂੰ ਖਾਰਾ ਪਾਣੀ ਬਹੁਤ ਪਸੰਦ ਆ, ਵੀ ਉਹ ਖਾਰਾ ਪਾਣੀ ਪੀਂਦੇ ਆ, ਕਿਉਂਕਿ ਅ ਖਾਰਾ ਪਾਣੀ ਦੇ ਉਹ ਨਮਕ ਵੀ ਦਿੱਤਾ ਜਾਂਦਾ ਕਹਿੰਦੇ ਘੋੜਿਆਂ ਨੂੰ, ਉਸ ਕਰਕੇ ਹਨਾ। ਪੌੜ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਿੱਥੇ ਆਨੰਦ ਕਾਰਜ ਹੋਏ, ਆਪਾਂ ਉੱਧਰ ਚੱਲਦੇ ਹਾਂ ਹੁਣ ਤੇ ਉੱਧਰ ਦਰਸ਼ਨ ਮੇਲੇ ਕਰਦੇ ਹਾਂ। ਤੇ ਗੁਰਦੁਆਰਾ ਗੁਰੂ ਕਾ ਲਾਹੌਰ, ਇਸ ਸਥਾਨ ਤੇ ਲਾਹੌਰ ਨਿਵਾਸੀ ਭਾਈ ਭਾਈ ਹਰਜਸ ਜੀ ਦੀ ਪੁੱਤਰੀ ਮਾਤਾ ਜੀਤ ਕੌਰ ਜੀ ਦਾ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਤੇਈ ਹਾੜ ਸੰਪਤ ਸਤਾਰਾਂ ਸੌ ਚੌਂਤੀ ਨੂੰ ਹੋਇਆ। ਇਸ ਨਗਰ ਦਾ ਨਾਮ ਸਤਿਗੁਰੂ ਜੀ ਨੇ ਆਪ ਗੁਰੂ ਕਾ ਲਾਹੌਰ ਰੱਖਿਆ ਸੀ। ਇਸ ਸਥਾਨ ਤੇ ਸਤਿਗੁਰਾਂ ਦੇ ਵਿਆਹ ਦਾ ਪੁਰਬ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਤੇ ਜਿਹੜੀਆਂ ਆਪ ਤੁਸੀਂ ਸ਼ੈੱਡਾਂ ਦੇਖ ਰਹੇ ਆ, ਇੱਥੇ ਸਾਰੇ ਲੰਗਰ ਹਾਲ ਲੱਗਦੇ ਆ ਜੀ ਬਸੰਤ ਪੰਚਮੀ ਨੂੰ, ਤੇ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਆ। ਇੱਧਰ ਵੀ ਲੰਗਰ ਹਾਲ ਆ ਜੀ, ਇਸ ਸਾਈਡ ਵੀ ਲੰਗਰ ਹਾਲ ਹੈ। ਤੇ ਚਲੋ ਅੱਜ ਕਰਦੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੇ ਇੱਥੇ ਆਈਆਂ ਸੰਗਤਾਂ ਤੇ ਸੰਗਤਾਂ ਦਾ ਵੀ ਕਰਦੇ ਗੱਲਬਾਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਈਆਂ ਸੰਗਤਾਂ? ਹਾਂਜੀ, ਮੋਗੇ ਤੋਂ। ਵਾਹ ਜੀ ਵਾਹ, ਅੱਗੇ ਵੀ ਆਉਂਦੇ ਰਹਿੰਦੇ ਆ। ਬਹੁਤ ਵਧੀਆ ਜੀ, ਬਹੁਤ ਵਧੀਆ।
ਜੀਵਨ ਸਿੰਘ, ਬਾਬੇ ਜੀਵਨ ਸਿੰਘ ਦਾ ਨਗਰ ਕੀਰਤਨ ਲੈ ਕੇ ਆਏ।
ਹਾਂਜੀ, ਕਿਹੜੀ ਜਗ੍ਹਾ ਤੋਂ?
ਇਹ ਜੀ ਮੋਗਾ ਜ਼ਿਲ੍ਹਾ, ਪਿੰਡ ਮੰਦਰ ਕਲਾਂ ਪੈਂਦਾ।
ਮੰਦਰ ਕਲਾਂ ਨਾ। ਚਲੋ ਬਹੁਤ ਵਧੀਆ, ਬਹੁਤ ਵਧੀਆ। ਹੁਣ ਇੱਥੇ ਅਨੰਦਪੁਰ ਸਾਹਿਬ ਦੇ ਜੀ ਦੇ ਜਿੰਨੇ ਗੁਰਦੁਆਰਾ ਸਾਹਿਬ ਸਾਰੇ ਦਰਸ਼ਨ ਮੇਲੇ ਕਰਕੇ ਜਾਓਗੇ? ਹਾਂਜੀ, ਵੈਰੀ ਗੁੱਡ, ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਕਿੱਦਾਂ, ਠੀਕ ਹੋ?
ਹਾਂਜੀ ਹਾਂਜੀ, ਠੀਕ।
ਕੁਛ
ਬਸ ਜੀ, ਬੋਲੇ ਸੋਹਣ ਹੋ।
ਸਤਿ ਸ੍ਰੀ ਅਕਾਲ ਗੁਰੂ। ਤੇ ਸੰਗਤ ਜੀ, ਇਹ ਪੌੜੀਆਂ ਚੜ੍ਹ ਕੇ ਔਰ ਪੂਰੇ ਪਹਾੜ ਦੇ ਉੱਪਰ ਜਿੱਦਾਂ ਨਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਤੇ ਉੱਥੇ ਗੁਰੂ ਮਹਾਰਾਜ ਜੀ ਦੇ ਆਨੰਦ ਕਾਰਜ ਹੋਏ ਸੀਗੇ ਤੇ ਆਪਾਂ ਹੁਣ ਉਧਰ ਦਰਸ਼ਨ ਮੇਲੇ ਕਰਨ ਚੱਲੇ ਆ। ਤੇ ਸੰਗਤਾਂ ਸੀ ਮੋਗੇ ਵਾਲੀਆਂ, ਬਹੁਤ ਹੀ ਪਿਆਰੀਆਂ ਜੀ, ਗੁਰੂ ਮਹਾਰਾਜ ਦੇ ਜੈਕਾਰੇ ਲਾਏ, ਗੁਰੂ ਮਹਾਰਾਜ ਦਾ ਗੁਣਗਾਨ ਕਰਦੀਆਂ ਆ ਰਹੀਆਂ ਆ। ਤੇ ਪੌੜੀਆਂ ਚੜ੍ਹ ਕੇ ਨਾਲੇ ਸੱਜੇ ਹੱਥ ਪਹਿਲਾਂ ਲੰਗਰ ਅਤੇ ਇਮਾਰਤਾਂ ਦੀ ਸੇਵਾ ਲਈ ਕਾਰ ਸੇਵਾ, ਜੋ ਤਿਲ ਫੋਲਾ ਤੁਸੀਂ ਆਪਣੀ ਸ਼ਰਧਾ ਅਨੁਸਾਰ ਗੁਰੂ ਮਹਾਰਾਜ ਦੇ ਮਤਲਬ ਲੰਗਰਾਂ ਦੀ ਸੇਵਾ ਤੇ ਇਮਾਰਤ ਦੀ ਸੇਵਾ ਲਈ ਭੇਟਾ ਦੇ ਸਕਦੇ ਹੋ ਨਾ। ਇੱਥੇ ਲਿਖ ਕੇ ਵੀ ਇਹਨਾਂ ਨੇ ਲਗਾਇਆ ਹੋਇਆ, ਕਾਰ ਸੇਵਾ ਲੰਗਰ ਤੇ ਇਮਾਰਤਾਂ ਦੀ ਸੇਵਾ ਲਈ ਕਾਰ ਸੇਵਾ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਪ੍ਰਬੰਧਕ ਬਾਬਾ ਲਾਭ ਸਿੰਘ ਜੀ, ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਚਲਾ ਰਹੇ ਹਨ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਔਰ ਇੱਕ ਚੀਜ਼ ਮੈਨੂੰ ਹੋਰ ਦੱਸਣੀ ਚਾਹੀਦੀ, ਮੈਂ ਦੱਸਣੀ ਬਣਦੀ ਆ, ਕਿਉਂਕਿ ਲਿਖਿਆ ਕੁਝ ਸੋਚੋ ਸਮਝੋ ਕੁਝ ਵਿਚਾਰੋ। ਬਿਲਕੁਲ ਬਈ ਤੁਸੀਂ ਕੈਪਰੀ ਪਾ ਕੇ, ਜਰਾਬਾਂ ਪਾ ਕੇ ਤੇ ਕੈਪ ਲੈ ਕੇ ਬਿਲਕੁਲ ਵੀ ਗੁਰੂ ਮਹਾਰਾਜ ਦੇ ਘਰ ਜਾਂ ਦਰਬਾਰ ਤੇ ਨਹੀਂ ਆਉਣਾ। ਮਤਲਬ ਇਹ ਚੀਜ਼ਾਂ ਦਾ ਪਰਹੇਜ਼ ਕਰਨਾ, ਮਤਲਬ ਆਉਣਾ ਇਹ ਚੀਜ਼ਾਂ ਨੂੰ ਜਰਾਬਾਂ ਨਹੀਂ ਪਾ ਕੇ ਜਾਣਾ, ਕੈਪਰੀ ਔਰ ਕੈਪ ਸਿਰ ਤੇ ਨਾ, ਤੇ ਇਹ ਚੀਜ਼ਾਂ ਦਾ ਪਰਹੇਜ਼ ਜ਼ਰੂਰ ਕਰੋ ਜੀ। ਜੀ ਤੇ ਲੈਫਟ ਹੈਂਡ ਗੁਰੂ ਮਹਾਰਾਜ ਕੜਾਹ ਪ੍ਰਸ਼ਾਦ ਦੀ ਸੇਵਾ ਜੀ, ਇੱਥੇ ਕੜਾਹ ਪ੍ਰਸ਼ਾਦ ਲਵੋ। ਤੇ ਲਓ ਜੀ, ਇਹ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਤੇ ਨਾਲੇ ਹੀ ਲੈਫਟ ਹੈਂਡ ਨਿਸ਼ਾਨ ਸਾਹਿਬ ਸੁਸ਼ੋਭਿਤ ਆ। ਤੇ ਵਾਹਿਗੁਰੂ ਗੁਰੂ ਇੱਕ ਓੰਕਾਰ ਸਤਨਾਮ ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਗੁਰਦੁਆਰਾ ਸਾਹਿਬ ਸੰਤਾਂ ਕੇ ਕਾਰਜ ਆਪ ਖਲੋਇਆ। ਸੰਗਤ ਜੀ ਕਰੋ ਜੀ ਦਰਸ਼ਨ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਵਾਹਿਗੁਰੂ। ਤੇ ਸੰਗਤ ਜੀ ਇਹੀ ਉਹ ਸਥਾਨ ਆ ਜਿੱਥੇ ਗੁਰੂ ਮਹਾਰਾਜ ਦੇ ਆਨੰਦ ਕਾਰਜ ਹੋਏ ਜੀ। ਤੇ ਵਾਹਿਗੁਰੂ। ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਤੁਸੀਂ ਬਿਲਡਿੰਗ ਵੀ ਦੇਖੋਗੇ ਤੇ ਇਹ ਡਬਲ ਸਟੋਰੀ ਬਣੀ ਹੋਈ ਆ, ਜਿੱਦਾਂ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਉਹਦੇ ਆਲੇ ਦੁਆਲੇ ਜਿੱਦਾਂ ਨਾ ਰਾਊਂਡ ਦੇ ਵਿੱਚ ਇੱਕ ਬਾਲਕੋਨੀ ਬਣੀ ਹੋਈ ਆ, ਜਿੱਦਾਂ ਇੱਕ ਲੈਂਟਰ ਹੋਰ ਪਾ ਦਿੱਤਾ ਤੇ ਉਹਦੇ ਉੱਤੇ ਵੀ ਸੰਗਤ ਬਹਿ ਕੇ ਦਰਸ਼ਨ ਮੇਲੇ ਕਰ ਸਕਦੀ ਹੈ ਨਾ। ਤੇ ਬਹੁਤ ਹੀ ਪਿਆਰੀ ਬਿਲਡਿੰਗ ਬਣੀ ਆ, ਬਹੁਤ ਅੱਛੀ, ਬਹੁਤ ਵੱਡੀ। ਔਰ ਕਰੋ ਦਰਸ਼ਨ ਜੀ। ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਕੀਤੇ ਆ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ, ਜਿਹੜੇ ਨਹੀਂ ਸੰਗਤਾਂ ਆਈਆਂ, ਜਿਨ੍ਹਾਂ ਨੇ ਪਹਿਲੀ ਵਾਰੀ ਦਰਸ਼ਨ ਕੀਤੇ ਉਹ ਵੀ ਜ਼ਰੂਰ ਦੱਸਿਓ ਜੀ। ਤੇ ਵਾਹਿਗੁਰੂ। ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਹੈ ਇਹਦੇ ਬਾਰੇ ਵੀ ਜ਼ਰੂਰ ਦੱਸਿਓ ਜੀ। ਵਾਹਿਗੁਰੂ। ਤੇ ਦਰਸ਼ਨ ਮੇਲੇ ਕਰਨ ਤੋਂ ਉਪਰੰਤ ਇੱਥੇ ਭਾਈ ਸਤਨਾਮ ਸਿੰਘ ਜੀ ਜਿਹੜੀ ਇੱਥੇ ਡਿਊਟੀਆਂ ਨਿਭਾ ਰਹੇ ਗੁਰੂ ਮਹਾਰਾਜ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ,
ਇਹ ਸਿੰਘ ਸਾਹਿਬ, ਇਹ ਉਹ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਦੇ ਆਨੰਦ ਕਾਰਜ ਹੋਏ ਸੀਗੇ ਨਾ, ਤੇ ਉਸ ਵੇਲੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਸੀ ਇੱਥੇ।
ਆਨੰਦ ਕਾਰਜ ਹਨ। ਨਹੀਂ, ਉਸ ਸਮੇਂ ਦੇ ਮੁਤਾਬਕ ਸੱਚੇ ਪਾਤਸ਼ਾਹ ਨੇ ਇਸ ਜਗ੍ਹਾ ਤੇ ਆਰਜੀ ਤੌਰ ਤੇ ਪ੍ਰਬੰਧ ਕਰਵਾਇਆ ਸੀ, ਕਿਉਂਕਿ ਉਸ ਸਮੇਂ ਦੇ ਮੁਤਾਬਕ ਮਹਾਰਾਜ ਨੇ ਉਸ ਸਮੇਂ ਜਿਹੜੇ ਸ਼ਾਮਿਆਨੇ ਲਵਾ ਕੇ ਤੇ ਉਹਨਾਂ ਦੇ ਗੁਰੂ ਸਾਹਿਬ ਨੇ ਆਪਣੇ ਸਹੁਰਾ ਪਰਿਵਾਰ ਦਾ, ਉਹਨਾਂ ਦੇ ਰਿਸ਼ਤੇਦਾਰਾਂ ਦਾ, ਉਹਨਾਂ ਦੇ ਸਾਕ ਸੰਬੰਧੀਆਂ ਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕਰਵਾਉਣਾ ਕੀਤਾ।
ਜੀ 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 ਜੀ।
ਹਾਂਜੀ,
ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਉਸਾਰੀ ਕੀਤੀ ਗਈ।
ਇਹ ਕਿਉਂਕਿ ਇਸ ਇਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਸਾਰੇ ਜਿੰਨੇ ਬਾਅਦ ਵਿੱਚ ਸਥਾਨ ਬਣੇ, ਇਹ ਸਾਰੇ ਗੁਰਸਿੱਖਾਂ ਨੇ ਬਣਾਏ, ਕਿਉਂਕਿ ਉਹ ਤਿੰਨ ਪਵਿੱਤਰ ਸਥਾਨ ਆ ਇਸ ਧਰਤੀ ਦੇ ਉੱਤੇ, ਤੇ ਤਿੰਨ ਪਵਿੱਤਰ ਸਥਾਨ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਉਹਨਾਂ ਥਾਂ ਉਹਨਾਂ ਥਾਂ ਉਹਨਾਂ ਥਾਵਾਂ ਤੇ ਸੇਵਾ ਕੀਤੀ।
ਜੀ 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 ਜੀ
ਪਹਿਲਾ ਸਥਾਨ ਹੈਗਾ ਕਰਤਾਰਪੁਰ ਕਰਤਾਰਪੁਰ ਸਾਹਿਬ, ਗੁਰੂ ਨਾਨਕ ਸਾਹਿਬ ਜੀ ਵਾਲਾ ਸਥਾਨ, ਜਿੱਥੇ ਮਹਾਰਾਜ ਦਾ ਉਸ ਜਗ੍ਹਾ ਦੇ ਮਹਾਰਾਜ ਦਾ ਉਹਨਾਂ ਨੇ ਸੱਚੇ ਪਾਤਸ਼ਾਹ ਦੀ ਜਿਹੜੀ ਆਰੰਭਤਾ ਹੋਈ ਸੀ ਉਸ ਜਗ੍ਹਾ ਤੇ, ਤੇ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਹੱਥਾਂ ਤੇ ਆਪਣੇ ਨਾਲ ਆਪਣੇ ਕਰ ਕਮਲਾਂ ਨਾਲ ਉਸ ਸਥਾਨ ਦੀ ਸੇਵਾ ਕੀਤੀ, ਭਾਵ ਕਿ ਕਰਤਾਰਪੁਰ ਸਾਹਿਬ ਦੀ ਆਪਣੇ ਹੱਥਾਂ ਨਾਲ ਸੇਵਾ ਕੀਤੀ।
ਜੀ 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 ਜੀ
ਇੱਕ ਪਹਿਲਾ ਸਥਾਨ ਉਹ ਆ, ਤੇ ਜਾਂ ਮਹਾਰਾਜ ਦਾ ਸੱਚੇ ਪਾਤਸ਼ਾਹ ਦੂਸਰਾ ਸਥਾਨ ਹੈਗਾ ਜੀ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ, ਜਿਸ ਜਗ੍ਹਾ ਤੇ ਮਹਾਰਾਜ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਨੇ ਆਪਣੇ ਕਰ ਕਮਲਾਂ ਨਾਲ ਉਸ ਜਗ੍ਹਾ ਤੇ ਸਥਾਨ ਆਪਣੀ ਆ ਆਪ ਸੇਵਾ ਕਰਵਾਉਣਾ ਕੀਤੀ।
ਜੀ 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 ਜੀ।
ਤੇ ਤੀਸਰਾ ਸਥਾਨ ਉਹ ਆ ਜਿੱਥੇ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਆਪਣੇ ਕਰ ਕਮਲਾਂ ਦੇ ਨਾਲ ਅਕਾਲ ਤਖਤ ਸਾਹਿਬ ਜੀ ਦੀ ਸੇਵਾ ਜਿਹੜੀ ਉਹ ਕਰਵਾਉਣਾ ਕੀਤੀ, ਕਿਉਂਕਿ ਇਹ ਪਵਿੱਤਰ ਤਿੰਨ ਸਥਾਨ ਨੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਜੀ ਦੇ ਆਪਣੇ ਕਾਰ ਕਰ ਕਮਲ ਲੱਗੇ ਹਨ, ਭਾਵ ਕਿ ਉਹਨਾਂ ਦੇ ਆਪਣੇ ਹੱਥ ਨਾਲ ਸੇਵਾ ਕੀਤੀ।
ਆਪਣੇ ਹੱਥਾਂ ਨਾਲ ਹੋਇਆ, ਬਾਕੀ ਸੰਗਤ ਨੇ ਸਾਰਾ ਕੀਤਾ ਉਹਨੇ ਸਿੰਘ।
ਬਾਕੀ ਜਿੰਨੇ ਵੀ ਸਥਾਨ ਧਰਤੀ ਤੇ ਬਣੇ ਆ ਉਹ ਸਾਰੇ ਗੁਰਸਿੱਖਾਂ ਨੇ ਬਣਾਉਣਾ ਕੀਤੇ, ਉਹ ਸੇਵਾ ਗੁਰਸਿੱਖਾਂ ਨੇ ਕੀਤੀ।
ਜੀ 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 ਜੀ। ਤੇ ਜਿਹੜੇ ਦਰਬਾਰ ਸਾਹਿਬ ਹੈ ਗੁਰੂ ਰਾਮਦਾਸ ਜੀ ਦਾ ਵੀ ਇਹਦੇ ਗੁਰੂ ਰਾਮਦਾਸ।
ਇਹ ਹਾਂ, ਇਹ ਚੌਥੇ ਪਾਤਸ਼ਾਹ ਨੇ ਨਗਰੀ ਉਹ ਵਸਾਈ ਸੀ, ਤੇ ਚੌਥੇ ਪਾਤਸ਼ਾਹ ਤੇ ਉਸ ਤੋਂ ਬਾਅਦ ਜਿਹੜਾ ਹੈ ਤੀਸਰੇ ਪਾਤਸ਼ਾਹ ਦਾ ਸੁਪਨਾ ਸੀ, ਤੇ ਚੌਥੇ ਪਾਤਸ਼ਾਹ ਨੇ ਉਸ ਨਗਰੀ ਨੂੰ ਵਸਾਉਣਾ ਕੀਤਾ, ਤੇ ਪੰਜਵੇਂ ਪਾਤਸ਼ਾਹ ਨੇ ਆਪਣੇ ਆਪਣੇ ਕਰ ਕਮਲਾਂ ਨਾਲ ਉਸ ਸਥਾਨ ਦੀ ਸੰਗਤਾਂ ਦੇ ਨਾਲ ਹੋ ਕੇ ਆਪ ਹੋ ਕੇ ਮਹਾਰਾਜ ਨੇ ਉਸ ਸਥਾਨ ਦੀ ਸੇਵਾ ਕੀਤੀ।
ਜੀ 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 ਜੀ
ਭਾਈ ਗੁਰਦਾਸ ਸਾਹਿਬ ਜੀ ਨੇ ਵੀ ਜਿਹੜੇ ਗੁਰੂ ਸਾਹਿਬ ਜੀ ਦੇ ਬਾਣੀ ਦੇ ਲਿਖਤਕਾਰ ਉਹਨਾਂ ਨੇ ਵੀ ਆਪਣੇ ਕਰ ਕਮਲਾਂ ਨਾਲ ਉੱਥੇ ਸੇਵਾ ਕੀਤੀ ਸ੍ਰੀ ਅੰਮ੍ਰਿਤਸਰ ਦੀ ਧਰਤੀ ਸ੍ਰੀ ਹਰਿਮੰਦਰ ਸਾਹਿਬ ਜੀ ਦੀ।
ਜੀ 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 ਜੀ। ਤੇ ਬਹੁਤ ਵਧੀਆ ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਇਤਿਹਾਸ ਬਾਰੇ ਜਾਣੂ ਕਰਵਾਇਆ ਸਿੰਘ ਸਾਹਿਬ। ਤੇ ਬਸੰਤ ਪੰਚਮੀ ਨੂੰ ਗੁਰੂ ਮਹਾਰਾਜ ਦੇ ਇੱਥੇ ਵਿਵਾਹ ਦਿਵਸ ਮਨਾਇਆ ਜਾਂਦਾ ਹੈ।
ਹਾਂ ਹਾਂ, ਹਰ ਬਸੰਤ ਪੰਚਮੀ ਤੇ ਇਸ ਜਗ੍ਹਾ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਇਹ ਦੋ ਦਿਨ ਪਹਿਲਾਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਂਦੇ ਆ, ਤੇ ਜਿੱਦਣ ਬਸੰਤ ਪੰਚਮੀ ਵਾਲਾ ਦਿਨ ਹੁੰਦਾ ਉਸ ਸਮੇਂ ਗੁਰੂ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਜੇ ਚੱਲ ਰਹੇ ਹੁੰਦੇ ਉਹਨਾਂ 'ਤੇ ਸੰਪੂਰਨ ਭੋਗ ਪੈਂਦੇ ਹਨ। ਉਸ ਤੋਂ ਬਾਅਦ ਕੀ ਨਾਲ ਇਹਦਾ ਅਰਦਾਸ ਬੇਨਤੀ ਹੋ ਕੇ ਹੁਕਮਨਾਮਾ ਹੋ ਕਰਕੇ ਉਸ ਤੋਂ ਬਾਅਦ ਫਿਰ ਖੁੱਲ੍ਹੇ ਦੀਵਾਨ ਸਜਾਏ ਜਾਂਦੇ। ਫਿਰ ਦੂਰੋਂ ਨੇੜਿਓਂ ਬੇਅੰਤ ਸੰਗਤਾਂ ਦਾ ਇਕੱਠ ਇਸ ਸਥਾਨ 'ਤੇ ਆ ਕੇ ਸਾਰੇ ਇਕੱਠੇ ਹੁੰਦੇ ਆ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ ਆ, ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਵਾ ਕੇ ਤੇ ਆਪਣੀਆਂ ਝੋਲੀਆਂ ਭਰ ਕੇ ਫਿਰ ਆਪਣੇ ਘਰਾਂ ਨੂੰ ਪਿੱਛੇ ਪਰਤਦੇ ਆ।
ਜੀ ਜੀ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਆ ਜਿੱਥੇ ਦਸਵੇਂ ਪਾਤਸ਼ਾਹ ਦਾ ਆਨੰਦ ਕਾਰਜ ਮਾਤਾ ਜੀਤਾ ਜੀ ਦੇ ਨਾਲ ਹੋਇਆ। ਤੇ ਮਾਤਾ ਜੀਤਾ ਜੀ, ਸਾਧ ਸੰਗਤ ਜੀ, ਆਪ ਨੂੰ ਪਤਾ ਹੋਵੇਗਾ ਕਿ ਉਹ ਪਿੱਛੋਂ ਜਿਹੜਾ ਪਰਿਵਾਰ ਸੀ ਪਿੱਛੋਂ ਲਾਹੌਰ ਦੇ ਰਹਿਣ ਵਾਲੇ ਸੀ, ਲਾਹੌਰ ਸ਼ਹਿਰ ਦੇ। ਤੇ ਮਾਤਾ ਜੀਤਾ ਜੀ ਦੇ ਪਿਤਾ ਦਾ ਨਾਮ ਸੀ ਹਰਜਸ ਰਾਏ ਜੀ, ਪਰ ਆਪਾਂ ਸਤਿਕਾਰ ਵਜੋਂ ਕਹਿੰਦੇ ਆ ਬਾਬਾ ਹਰਜਸ ਰਾਏ। ਤੇ ਮਾਤਾ ਜੀਤਾ ਜੀ ਦੀ ਮਾਤਾ ਦਾ ਨਾਮ ਸੀ ਮਾਤਾ ਜਸ ਦੇਵੀ ਜੀ। ਤੇ ਸਾਧ ਸੰਗਤ ਜੀ, ਇਹਨਾਂ ਦੀ ਇਹਨਾਂ ਪਰਿਵਾਰ ਦੀ ਜਿਹੜੀ ਗੋਤ ਸੀ ਉਹ ਸੀ ਸਪਿਖੀਏ, ਜਾਤ ਦੇ ਸੀ ਇਹ ਖੱਤਰੀ। ਜਿਸ ਤਰ੍ਹਾਂ ਆਪਾਂ ਗੁਰੂ ਸਾਹਿਬ ਜੀ ਦੀ ਬੰਸ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਦੀ ਬੰਸ ਸੀ ਸੋਢੀ, ਪਰ ਜਾਤ ਦੇ ਗੁਰੂ ਸਾਹਿਬ ਜੀ ਵੀ ਖੱਤਰੀ ਸਨ।
ਤੇ ਜਦੋਂ ਗੁਰੂ ਸਾਹਿਬ ਜੀ ਦੇ ਇਹ ਦਰਸ਼ਨ ਕਰਨ ਵਾਸਤੇ ਲਾਹੌਰ ਤੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਆਏ ਆ, ਤੇ ਜਦੋਂ ਗੁਰੂ ਸਾਹਿਬ ਜੀ ਨੂੰ ਉਸ ਸਮੇਂ ਗੱਦੀ ਤੇ ਬਿਰਾਜਮਾਨ ਨੌਵੇਂ ਪਾਤਸ਼ਾਹ ਦੀ ਸਥਾਨ ਤੇ ਜਦੋਂ ਦਸਵੇਂ ਪਾਤਸ਼ਾਹ ਨੂੰ ਗੱਦੀ ਤੇ ਬਿਰਾਜਮਾਨ ਜਦੋਂ ਇਹਨਾਂ ਨੇ ਤੱਕਣਾ ਕੀਤਾ, ਤੇ ਇਹਨਾਂ ਨੇ ਮਨ ਹੀ ਵਿੱਚ ਵਿਚਾਰ ਬਣਾਉਣਾ ਕੀਤਾ ਵੀ ਹੋਵੇ ਨਾ ਹੋਵੇ ਸਾਡੀ ਜੋ ਧੀ ਆ ਜੀਤਾਂ ਉਹ ਵਿਆਹੁਣ ਯੋਗ ਆ, ਤੇ ਜੇ ਕਿਤੇ ਸਾਡਾ ਸੰਬੰਧ ਗੁਰੂ ਪਰਿਵਾਰ ਦੇ ਨਾਲ ਜੁੜ ਜਾਵੇ ਤੇ ਸਾਡੇ ਵੱਡੇ ਭਾਗ। ਉਸ ਸਮੇਂ ਸਾਧ ਸੰਗਤ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਗੁਰੂ ਸਾਹਿਬ ਜੀ ਦੇ ਸਹੁਰਾ ਪਰਿਵਾਰ ਨੇ ਮਾਤਾ ਗੁਜਰ ਕੌਰ ਜੀ ਦੇ ਨਾਲ ਵਿਆਹ ਦੀ ਗੱਲ ਚਲਾਉਣਾ ਕੀਤੀ। ਤਾਂ ਉਸ ਸਮੇਂ ਮਾਤਾ ਗੁਜਰ ਕੌਰ ਜੀ ਨੇ ਕਿਹਾ ਵੀ ਅਸੀਂ ਆਪਣੇ ਭਰਾਤਾ ਜੀ ਦੇ ਨਾਲ ਬੈਠ ਕੇ, ਭਰਾਤਾ ਜੀ ਭਾਵ ਬਾਬਾ ਕਿਰਪਾਲ ਚੰਦ ਜੀ, ਅਸੀਂ ਆਪਣੇ ਭਰਾਤਾ ਜੀ ਨਾਲ ਬੈਠ ਕੇ ਤੇ ਉਸ ਸਮੇਂ ਵੀ ਆਪਾਂ ਜੋ ਵੀ ਵਿਆਹ ਦੀ ਜੋ ਵੀ ਤਰੀਕ ਹੋਏਗੀ ਉਹ ਆਪਾਂ ਪੱਕੀ ਕਰ ਲਾਂਗੇ। ਫਿਰ ਜਦੋਂ ਇਹ ਦੋਵੇਂ ਪਰਿਵਾਰ ਜੁੜੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਉਸ ਸਮੇਂ ਜਿਹੜੀ ਗੁਰੂ ਸਾਹਿਬ ਜੀ ਦੇ ਵਿਆਹ ਦੀ ਤਰੀਕ ਉਹ ਪੱਕੀ ਕੀਤੀ ਗਈ, ਉਹ ਹੀ ਜੀ ਤੇਈ ਹਾੜ ਸੰਮਤ ਸਤਾਰਾਂ ਸੌ ਚੌਂਤੀ, ਜਿਹੜੀ ਕਿ ਅੰਗਰੇਜ਼ੀ ਦੀ ਤਰੀਕ ਬਣਦੀ ਆ ਇੱਕੀ ਜੂਨ ਸੋਲਾਂ ਸੌ ਸਤੱਤਰ। ਤੇ ਜਦੋਂ ਇਹ ਗੁਰੂ ਸਾਹਿਬ ਜੀ ਦੀ ਵਿਆਹ ਦੀ ਤਰੀਕ ਪੱਕੀ ਕੀਤੀ ਗਈ ਤਾਂ ਗੁਰੂ ਪਰਿਵਾਰ ਨੂੰ ਗੁਰੂ ਸਾਹਿਬ ਜੀ ਦੇ ਸਹੁਰਾ ਪਰਿਵਾਰ ਨੇ ਬੇਨਤੀ ਕਰਨਾ ਕੀਤੀ ਵੀ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਗੁਰੂ ਘਰ ਦੀ ਬਰਾਤ ਉਹ ਸਾਡੇ ਲਾਹੌਰ ਦੇ ਵਿੱਚ ਆਵੇ, ਭਾਵ ਕਿ ਪਾਕਿਸਤਾਨ ਦੇ ਵਿੱਚ ਆਵੇ। ਪਰ ਗੁਰੂ ਸਾਹਿਬ ਜੀ ਨੇ ਇਸ ਗੱਲ ਨੂੰ ਮਨਾ ਕਰਦੇ ਹਾਂ ਕਹਿਣਾ ਕੀਤਾ ਵੀ ਵੀ ਗੁਰੂ ਅਸੀਂ ਸਾਧ ਸੰਗਤ ਜੀ ਅਸੀਂ ਇਹ ਬਰਾਤ ਜਿਹੜੀ ਆ ਉਹ ਲਾਹੌਰ ਨਹੀਂ ਲਿਆ ਸਕਦੇ। ਉਹਦਾ ਕਾਰਨ ਇੱਕ ਤਾਂ ਕਾਰਨ ਇਹ ਸੀ ਵੀ ਇੱਥੋਂ ਦੇ ਰਾਜਪੂਤ ਰਜਵਾੜੇ ਹਿੰਦੂ ਰਾਜੇ ਇਹ ਗੁਰੂ ਸਾਹਿਬ ਜੀ ਦੇ ਨਾਲ ਈਰਖਾ ਕਰਦੇ ਸੀ, ਤੇ ਜਿਨ੍ਹਾਂ ਦੇ ਹੱਥ ਦਿੱਲੀ ਨਾਲ ਮਿਲੇ ਹੋਏ ਸੀ, ਭਾਵ ਕਿ ਔਰੰਗ ਬਾਦਸ਼ਾਹ ਦੇ ਨਾਲ, ਔਰੰਗਜ਼ੇਬ ਬਾਦਸ਼ਾਹ ਦੇ ਨਾਲ ਇਹਨਾਂ ਦੀ ਸਾਂਠ-ਗਾਂਠ ਸੀ। ਤੇ ਮਹਾਰਾਜ ਨੇ ਇਸ ਗੱਲ ਨੂੰ ਮੁੱਖ ਰੱਖਿਆ ਵੀ ਜੇ ਅਸੀਂ ਬਰਾਤ ਇੱਥੋਂ ਲਾਹੌਰ ਲੈ ਕੇ ਜਾਂਦੇ ਹਾਂ ਤੇ ਹੋਵੇ ਨਾ ਹੋਵੇ ਕਿ ਸਾਡੇ ਵਿਆਹ ਕਾਰਜਾਂ ਦੇ ਵਿੱਚ, ਭਾਵ ਕਿ ਸ਼ਗਨਾਂ ਦੇ ਕਾਰਜ ਵਿੱਚ ਕੋਈ ਬਾਬਾ ਨੇ ਕਿਹਾ ਵੀ ਸਾਡੇ ਵਿਆਹ ਕਾਰਜਾਂ ਦੇ ਵਿੱਚ ਇਹ ਕੋਈ ਨਾ ਕੋਈ ਸਾਡੇ ਕੋਈ ਆਪਣਾ ਚਲਾਕੀ ਕਰ ਸਕਦੇ ਆ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਅਸੀਂ ਬਰਾਤ ਲਾਹੌਰ ਨਹੀਂ ਲੈ ਕੇ ਆ ਸਕਦੇ। ਦੂਜਾ ਕਾਰਨ ਪੰਜਵੇਂ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਆ ਉਹ ਲਾਹੌਰ ਦੇ ਵਿੱਚ ਹੋਈ ਆ, ਜੋ ਕਿ ਦਸਵੇਂ ਪਾਤਸ਼ਾਹ ਦੇ ਰਿਸ਼ਤੇ ਵਜੋਂ ਪੜਦਾਦਾ ਜੀ ਸੀ। ਤੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਕਾਰਨ ਸੱਚੇ ਪਾਤਸ਼ਾਹ ਨੇ ਇਸ ਗੱਲ ਨੂੰ ਵੀ ਮੁੱਖ ਰੱਖਿਆ ਕਿ ਜੇ ਜੇ ਅਸੀਂ ਬਰਾਤ ਤੋਂ ਲਾਹੌਰ ਲੈ ਕੇ ਜਾਂਦੇ ਹਾਂ ਸਿਹਰਾ ਬੰਨ੍ਹ ਕੇ ਤੇ ਸਾਡੇ ਲਈ ਇਹ ਚੰਗੀ ਗੱਲ ਨਹੀਂ, ਭਾਵ ਕਿ ਸਾਡੇ ਵੱਡ ਵਡੇਰੇ ਜਿਸ ਜਗ੍ਹਾ ਤੇ ਸ਼ਹੀਦ ਕੀਤਾ ਹੋਵੇ ਉਸ ਜਗ੍ਹਾ ਤੇ ਸਿਹਰੇ ਬੰਨ੍ਹ ਕੇ ਜਾਣਾ ਸਾਡਾ ਸਾਡੇ ਲਈ ਸੋਭਦਾ ਨਹੀਂ, ਪਰ ਚੰਗੀ ਗੱਲ ਨਹੀਂ। ਫਿਰ ਇਸ ਕਰਕੇ ਗੁਰੂ ਜੀ ਪਾਤਸ਼ਾਹ ਨੇ ਕਿਹਾ ਕਿ ਵੀ ਸਾਰੀਆਂ ਵਿਆਹ ਦੀਆਂ ਤਿਆਰੀਆਂ ਖੁਦ ਆਪ ਕਰਵਾਵਾਂਗੇ ਤੇ ਜਦੋਂ ਅਸੀਂ ਪ੍ਰਬੰਧ ਕਰ ਲਵਾਂਗੇ ਉਸ ਸਮੇਂ ਤੁਹਾਡੇ ਸਾਰੇ ਪਰਿਵਾਰ ਨੂੰ ਅਸੀਂ ਸੁਨੇਹਾ ਭੇਜ ਕੇ ਇਸ ਜਗ੍ਹਾ ਤੇ ਮੰਗਾ ਲਾਂਗੇ। ਫਿਰ ਇਸ ਜਗ੍ਹਾ ਸਾਰੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਚੱਪੇ ਚੱਪੇ ਤੋਂ ਗੁਰੂ ਸਾਹਿਬ ਜੀ ਵਾਕਫ ਸਨ। ਤੇ ਗੁਰੂ ਸਾਹਿਬ ਜੀ ਨੇ ਜੋ ਇਸ ਜਗ੍ਹਾ ਤੇ ਆ ਕੇ ਤੇ ਸਿੱਖਾਂ ਨੂੰ ਆਪਣਾ ਬਚਨ ਕੀਤਾ ਵੀ ਸਿੱਖੋ ਇਹ ਜਗ੍ਹਾ ਸਾਨੂੰ ਆਪਣੇ ਵਿਆਹ ਕਾਰਜਾਂ ਲਈ ਸਾਨੂੰ ਪਸੰਦ ਆ, ਵੀ ਅਸੀਂ ਜਿਹੜੇ ਵਿਆਹ ਕਾਰਜ ਆ ਉਹ ਇਸ ਜਗ੍ਹਾ ਤੇ ਕਰਨੇ ਆ। ਤੇ ਫਿਰ ਉਸ ਸਮੇਂ ਦਸਵੇਂ ਪਾਤਸ਼ਾਹ ਨੇ ਇਹ ਜਗ੍ਹਾ ਰਾਜਪੂਤ ਪਹਾੜੀ ਰਾਜਿਆਂ ਦੀ ਮਲਕੀਅਤ ਸੀ, ਇਹ ਜਗ੍ਹਾ ਉਹਨਾਂ ਤੋਂ ਮੁੱਲ ਖਰੀਦ ਕਰਕੇ ਗੁਰੂ ਸਾਹਿਬ ਨੇ ਉਸ ਸਮੇਂ ਆਰਜੀ ਪ੍ਰਬੰਧ ਕਰਾਉਣਾ ਕੀਤਾ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਤਿਆਰੀਆਂ ਕਰਾਉਂਦੇ ਕਰਾਉਂਦੇ ਸਿੱਖਾਂ ਪਾਸੋਂ ਤੇ ਗੁਰੂ ਸਾਹਿਬ ਨੀਲੇ ਘੋੜੇ ਤੇ ਟਹਿਲਦੇ ਟਹਿਲਦੇ ਜਦੋਂ ਮਹਾਰਾਜ ਸਿੱਖਾਂ ਤੋਂ ਪ੍ਰਬੰਧ ਕਰਾ ਰਹੇ ਸੀ, ਮਹਾਰਾਜ ਨੇ ਸਹਿ ਸੁਭਾਅ ਬਚਨ ਕੀਤਾ ਵੀ ਸਿੱਖੋ ਸਾਡਾ ਸਹੁਰਾ ਪਰਿਵਾਰ ਜਿਹੜਾ ਉਹ ਲਾਹੌਰ ਦਾ ਰਹਿਣ ਵਾਲਾ, ਵੀ ਤੁਸੀਂ ਇਹੋ ਜਿਹੇ ਤਰੀਕੇ ਨਾਲ ਤਿਆਰੀਆਂ ਕਰੋ ਕਿ ਗੁਰੂ ਕਾ ਲਾਹੌਰ ਇਹਨਾਂ ਕਾ ਲਾਹੌਰ ਬਣਾ ਦਿਓ। ਭਾਵ ਕਿ ਗੁਰੂ ਸਾਹਿਬ ਜੀ ਦੇ ਸਹਿ ਸੁਭਾਅ ਬਚਨ ਕਰਨ ਤੋਂ ਹੀ ਇਹ ਨਾਮ ਜਿਹੜਾ ਸੀ ਇਹ ਪ੍ਰਚਲਿਤ ਹੋ ਗਿਆ। ਇੱਕ ਲਾਹੌਰ ਲਹਿੰਦੇ ਪੰਜਾਬ ਦਾ, ਇੱਕ ਦੇ ਨਾਲ ਲਾਹੌਰ ਗੁਰੂ ਕਾ ਲਾਹੌਰ ਜੁੜ ਗਿਆ, ਉਹ ਚੜ੍ਹਦੇ ਪੰਜਾਬ ਦਾ ਗੁਰੂ ਕੇ ਲਾਹੌਰ ਦੇ ਨਾਮ ਦੇ ਨਾਲ ਪ੍ਰਚਲਿਤ ਹੋ ਗਿਆ। ਸਾਧ ਸੰਗਤ ਜੀ, ਇਸ ਜਗ੍ਹਾ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕੁਝ ਕੁ ਬਾਜ਼ਾਰਾਂ ਨੂੰ ਵੀ ਸੱਦਾ ਭੇਜਿਆ। ਭਾਵ ਕਿ ਹੁਸ਼ਿਆਰਪੁਰ ਸ਼ਹਿਰ ਦਾ ਬਾਜ਼ਾਰ, ਨੰਗਲ ਦਾ, ਰੋਪੜ ਦਾ ਤੇ ਲਾਹੌਰ ਦਾ ਬਾਜ਼ਾਰ ਇਸ ਜਗ੍ਹਾ ਤੇ ਮਹਾਰਾਜ ਨੇ ਸਦਵਾਉਣਾ ਕੀਤਾ। ਤੇ ਜਦੋਂ ਇਹ ਬਾਜ਼ਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਦਵਾ ਕੇ ਤੇ ਸਾਰੀਆਂ ਤਿਆਰੀਆਂ ਉਹਨਾਂ ਨੇ ਕਰ ਲਈਆਂ ਆਪਣੀਆਂ, ਤੇ ਗੁਰੂ ਸਾਹਿਬ ਜੀ ਦੇ ਸਹੁਰਾ ਪਰਿਵਾਰ ਦੇ ਰਹਿਣ ਸਹਿਣ ਦੀਆਂ ਵੀ ਸਾਰੀਆਂ ਤਿਆਰੀਆਂ ਹੋ ਗਈਆਂ। ਸਾਧ ਸੰਗਤ ਜੀ, ਵੀ ਦੱਸਣਾ ਜ਼ਰੂਰੀ ਹੋਵੇਗਾ ਕਿ ਉਸ ਸਮੇਂ ਮਹਾਰਾਜ ਨੇ ਆਰਜ਼ੀ ਤੌਰ ਤੇ ਇਸ ਜਗ੍ਹਾ ਤੇ ਪ੍ਰਬੰਧ ਕਰਵਾਇਆ ਸੀ। ਭਾਵ ਕਿ ਉਸ ਸਮੇਂ ਕਈ ਸੰਗਤਾਂ ਪੁੱਛਦੀਆਂ ਇਸੇ ਤਰ੍ਹਾਂ ਹੀ ਮਹਿਲ ਬਣੇ ਸੀ ਮਹਾਰਾਜ ਦੇ। ਸਾਧ ਸੰਗਤ ਜੀ, ਇਹ ਸਾਰੇ ਉਹਨਾਂ ਦੇ ਸਿੱਖਾਂ ਨੇ ਬਣਾਉਣਾ ਕੀਤੇ ਆ ਸਾਰੇ ਮਹਿਲ, ਪਰ ਗੁਰੂ ਸਾਹਿਬ ਨੇ ਉਸ ਸਮੇਂ ਆਰਜ਼ੀ ਪ੍ਰਬੰਧ ਕਰਵਾ ਕੇ ਤੇ ਇੱਥੇ ਸਾਰੇ ਪ੍ਰਬੰਧ ਕਰਵਾਏ ਸੀ। ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਸ ਜਗ੍ਹਾ ਤੇ ਬਾਜ਼ਾਰ ਵੀ ਸੱਜ ਗਏ ਤੇ ਗੁਰੂ ਸਾਹਿਬ ਜੀ ਦੇ ਸਹੁਰਾ ਪਰਿਵਾਰ ਦੇ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਦਾ, ਸਾਕ ਸੰਬੰਧੀਆਂ ਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੋ ਗਿਆ। ਜਦੋਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਤੇ ਸਾਰੀ ਸੰਗਤ ਨੇ ਬੇਨਤੀ ਕਰਨਾ ਕੀਤੀ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ ਜੀ, ਤੁਹਾਡੀ ਕਿਰਪਾ ਦੇ ਨਾਲ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ, ਪਰ ਇੱਕ ਚੀਜ਼ ਦੀ ਕਮੀ ਆ, ਉਹ ਆ ਪਾਣੀ ਦੀ। ਕਿਰਪਾ ਕਰੋ ਸੱਚੇ ਪਾਤਸ਼ਾਹ, ਸਾਨੂੰ ਪਾਣੀ ਦੀ ਜਲ ਦੀ ਦਾਤ ਬਖਸ਼ਿਸ਼ ਕਰੋ। ਫਿਰ ਉਸ ਸਮੇਂ ਦਸਵੇਂ ਪਾਤਸ਼ਾਹ ਨੇ ਨੀਲੇ ਘੋੜੇ ਤੇ ਬੈਠੇ ਬੈਠੇ, ਜੋ ਤਰਵੈਣੀ ਸਾਹਿਬ ਵਾਲਾ ਸਥਾਨ ਆ, ਉਹ ਜਗ੍ਹਾ ਤੇ ਮਹਾਰਾਜ ਨੇ ਨੀਲੇ ਘੋੜੇ ਤੇ ਬੈਠੇ ਬੈਠੇ ਆਪਣੇ ਕਰਪੇ ਬਰਛੇ ਨਾਲ, ਸਾਧ ਸੰਗਤ ਜੀ, ਕਰਪਾ ਬਰਛਾ ਉਹ ਆ ਵੀ ਜਿਹੜਾ ਅੱਜ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਬਿਰਾਜਮਾਨ ਆ। ਉਸ ਬਰਛੇ ਨੂੰ ਕਰਪਾ ਬਰਛਾ ਕਿਉਂ ਕਿਹਾ ਜਾਂਦਾ? ਹੱਥ ਦੀ ਤਲੀ ਵਾਂਗੂ ਚੌੜਾ ਹੋਣ ਕਰਕੇ ਉਹਨੂੰ ਕਰਪੇ ਬਰਛੇ ਦਾ ਨਾਮ ਦਿੱਤਾ ਗਿਆ। ਤੇ ਇਤਿਹਾਸ ਵਿੱਚ ਉਹਦੀ ਜਿਹੜੀ ਲੰਬਾਈ ਆ ਉਹ ਅੱਠ ਫੁੱਟ ਲੰਬੀ ਆ, ਅੱਠ ਫੁੱਟ ਲੰਬਾ ਬਰਛਾ ਵਾ। ਉਸ ਕਰਪੇ ਬਰਛੇ ਨੂੰ ਦਸਵੇਂ ਪਾਤਸ਼ਾਹ ਗੋਬਿੰਦ ਰਾਏ ਹਮੇਸ਼ਾ ਆਪਣੇ ਨਾਲ ਰੱਖਦੇ ਸੀ। ਉਹ ਕਰਪੇ ਬਰਛੇ ਨਾਲ ਸੱਚੇ ਪਾਤਸ਼ਾਹ ਨੇ ਜਦੋਂ ਪੱਥਰ ਦੇ ਉੱਤੇ ਜ਼ੋਰ ਨਾਲ ਵਾਰ ਕਰਨਾ ਕੀਤਾ, ਬਰਛਾ ਪੱਥਰ ਦੇ ਵਿੱਚ ਧਸਿਆ ਤੇ ਗੁਰੂ ਸਾਹਿਬ ਨੇ ਅਕਾਲ ਪੁਰਖ ਨੂੰ ਯਾਦ ਕਰਕੇ ਜੋ ਪੱਟਣਾ ਕੀਤਾ, ਉਸ ਸਮੇਂ ਮਹਾਰਾਜ ਨੇ ਪਹਿਲੀ ਧਾਰ ਪ੍ਰਗਟ ਕਰ ਦਿੱਤੀ। ਜੋ ਪਹਿਲੀ ਧਾਰ ਪ੍ਰਗਟ ਹੋਈ, ਗੁਰੂ ਸਾਹਿਬ ਨੇ ਕੁਝ ਕੁ ਹਟਵਾਂ ਦੂਸਰਾ ਵਾਰ ਕਰਨਾ ਕੀਤਾ ਤੇ ਉਸ ਨੂੰ ਵੀ ਜਦੋਂ ਪੱਟਣਾ ਕੀਤਾ, ਉਸ ਸਮੇਂ ਮਹਾਰਾਜ ਨੇ ਦੂਸਰੀ ਧਾਰ ਪ੍ਰਗਟ ਕਰਤੀ। ਜਦੋਂ ਦੋ ਧਾਰਾਂ ਪ੍ਰਗਟ ਹੋ ਗਈਆਂ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਦੇਖਦੇ ਦੇਖਦੇ ਉਸ ਜਗ੍ਹਾ ਤੇ ਪਾਣੀ ਕਾਫੀ ਇਕੱਠਾ ਹੋ ਗਿਆ। ਤੇ ਗੁਰੂ ਸਾਹਿਬ ਜੀ ਦੇ ਰਿਸ਼ਤੇ ਵਜੋਂ ਉਹਨਾਂ ਦੇ ਮਾਮਾ ਜੀ ਬਾਬਾ ਕਿਰਪਾਲ ਚੰਦ ਜੀ, ਉਹ ਕਹਿਣ ਲੱਗੇ ਵੀ ਸੱਚੇ ਪਾਤਸ਼ਾਹ, ਹੁਣ ਤੁਸੀਂ ਕਿਰਪਾ ਦੇ ਘਰ ਵਿੱਚ ਆਏ ਹੋ, ਗੰਗਾ ਵੀ ਤੁਸੀਂ ਇੱਥੇ ਲੈਣ ਦੀ ਆਪਣੀ ਸੱਤਿਆ ਦੇ ਨਾਲ, ਜਮਨਾ ਵੀ ਤੁਸੀਂ ਇਸ ਜਗ੍ਹਾ ਤੇ ਪ੍ਰਗਟ ਕਰ ਦਿੱਤੀ, ਕਿਰਪਾ ਕਰੋ ਇੱਕ ਵਾਰ ਹੋਰ ਕਰਕੇ ਮਹਾਰਾਜ ਸਰਸਵਤੀ ਦਾ ਵੀ ਸੋਮਾ ਇੱਥੇ ਹੀ ਪ੍ਰਗਟ ਕਰ ਦਿਓ। ਭਾਵ ਕਿ ਸਾਧ ਸੰਗਤ ਜੀ, ਇੱਕ ਗੰਗਾ ਜਮਨਾ ਸਰਸਵਤੀ ਦਾ ਸੋਮਾ ਉਹ ਆ ਜਿਸ ਨੂੰ ਸਨਾਤਨ ਮਤ, ਹਿੰਦੂ ਮਤ ਜਿਹੜਾ ਉਹ ਮੰਨਦਾ, ਉਹ ਆ ਇਲਾਹਾਬਾਦ ਸ਼ਹਿਰ 'ਚ ਇਹ ਤ੍ਰਿਵੇਣੀ ਦਾ ਜਿਹੜਾ ਸੰਗਮ ਹੁੰਦਾ, ਇਲਾਹਾਬਾਦ ਸ਼ਹਿਰ ਪ੍ਰਯਾਗਰਾਜ, ਉਹ ਰਾ ਉੱਥੇ ਹੀ ਇਹਨਾਂ ਤਿੰਨਾਂ ਨਦੀਆਂ ਦਾ ਸੰਗਮ ਹੁੰਦਾ, ਗੰਗਾ, ਜਮਨਾ ਤੇ ਸਰਸਵਤੀ। ਤੇ ਇੱਕ ਗੁਰੂ ਪਾਤਸ਼ਾਹ ਨੇ ਆਪਣੇ ਕਰ ਕਮਲਾਂ ਨਾਲ ਇਸ ਸਥਾਨ ਤੇ ਜਿਹੜੀ ਤ੍ਰਿਵੇਣੀ ਪ੍ਰਗਟ ਕੀਤੀ ਆ, ਗੰਗਾ ਜਮਨਾ ਸਰਸਵਤੀ, ਉਹ ਹੈਗਾ ਗੁਰਦੁਆਰਾ ਤ੍ਰਿਵੇਣੀ ਸਾਹਿਬ।
ਜਿਹੜੀ ਅੱਜ ਵੀ ਉਸੇ ਤਰ੍ਹਾਂ ਤਿੰਨ ਧਾਰਾਂ ਚੱਲ ਰਹੀਆਂ ਉਹਦੇ ਵਿੱਚੋਂ, ਪੱਥਰ ਦੇ ਵਿੱਚੋਂ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ, ਜਦੋਂ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਤੀਰਥ ਪ੍ਰਗਟ ਕੀਤਾ, ਉਸ ਤੋਂ ਬਾਅਦ ਮਹਾਰਾਜ ਨੀਲੇ ਘੋੜੇ ਦੇ ਨਾਲ ਘੋੜੇ ਤੇ ਜਦੋਂ ਅਗਲੇ ਪਾਸੇ ਆਏ, ਗੁਰੂ ਸਾਹਿਬ ਨੇ ਆਪਣੇ ਨੀਲੇ ਘੋੜੇ ਨੂੰ ਬਚਨ ਕੀਤਾ ਵੀ ਨੀਲਿਆ ਵੀ ਕੋਈ ਦਿਨ ਜਦੋਂ ਅਸੀਂ ਬਰਾਤ ਲੈ ਕੇ ਆਉਣਾ ਤੇ ਜਦੋਂ ਕੋਈ ਦਿਨ ਅਸੀਂ ਇੱਥੇ ਰਹਿਣਾ ਤੇ ਜਲ ਪਾਣੀ ਦੀ ਤੈਨੂੰ ਵੀ ਲੋੜ ਪੈਣੀ ਹੈ, ਤੂੰ ਆਪਣੇ ਛਕਣ ਛਕਾਉਣ ਨੂੰ ਪ੍ਰਗਟ ਕਰਦਾ, ਜਲ ਵੀ ਪ੍ਰਗਟ ਕਰਦਾ। ਫਿਰ ਉਸ ਸਮੇਂ ਗੁਰੂ ਸਾਹਿਬ ਦਾ ਬਚਨ ਮੰਨਦੇ ਹੋਏ ਨੀਲੇ ਘੋੜੇ ਨੇ ਆਪਣਾ ਪੌੜ ਮਾਰ ਕੇ ਜਿਹੜਾ ਜਲ ਦਾ ਸੋਮਾ ਪ੍ਰਗਟ ਕੀਤਾ, ਭਾਵ ਕਿ ਉਹ ਜਿਹੜਾ ਸਮੁੰਦਰ ਉਹਦਾ ਜਲ ਸੀ ਉਹ ਸੀ ਸਮੁੰਦਰ ਦਾ। ਸਮੁੰਦਰ ਦਾ ਜਲ ਕਿਉਂ? ਕਿਉਂਕਿ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੋਵੇਗਾ ਕਿ ਘੋੜੇ ਦੀ ਖਾਸੀਅਤ, ਇਸ ਜਾਨਵਰ ਦੀ ਖਾਸੀਅਤ ਹੈ, ਅੱਜ ਵੀ ਤੁਸੀਂ ਘੋੜੇ ਨੂੰ ਪਾਣੀ 'ਚ ਲੂਣ ਮਿਲਾ ਕੇ ਖਾਰਾ ਕਰਕੇ ਪਿਆਓ, ਘੋੜਾ ਸ਼ੌਂਕ ਨਾਲ ਪੀਂਦਾ। ਗੁਰੂ ਸਾਹਿਬ ਜੀ ਦੇ ਘੋੜੇ ਨੇ ਉਹ ਹੀ ਜਲ ਪ੍ਰਗਟ ਕੀਤਾ ਜਿਹੜਾ ਉਹਦੇ ਸਵਾਦ ਦੇ ਮੁਤਾਬਕ ਸੀ, ਜਿਹੜਾ ਅੱਜ ਤੱਕ ਗੁਰਦੁਆਰਾ ਪੌੜ ਸਾਹਿਬ ਵਾਲੇ ਸਥਾਨ ਤੋਂ ਖਾਰਾ ਹੀ ਉਸੇ ਤਰ੍ਹਾਂ ਨਿਕਲ ਰਿਹਾ ਥੱਲੇ, ਭਾਵ ਕਿ ਸਮੁੰਦਰ ਦਾ ਜਲ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦਾ ਇਸ ਪਵਿੱਤਰ ਸਥਾਨ ਤੇ ਜਿਹੜਾ ਆਨੰਦ ਕਾਰਜ ਕਰਾਉਣਾ ਕੀਤਾ, ਉਹ ਸੀ ਭਾਈ ਰੂਪ ਚੰਦ ਜੀ, ਜਿਨ੍ਹਾਂ ਨੂੰ ਇਤਿਹਾਸ ਵਿੱਚ ਜਾਣਿਆ ਜਾਂਦਾ ਭਾਈ ਰੂਪਾ ਜੀ ਦੇ ਨਾਮ ਨਾਲ। ਭਾਈ ਰੂਪਾ ਜੀ ਨੇ ਗੁਰੂ ਸਾਹਿਬ ਜੀ ਦਾ ਜਿਹੜਾ ਆਨੰਦ ਕਾਰਜ ਮਾਤਾ ਜੀਤ ਕੌਰ ਜੀ ਦੇ ਨਾਲ ਮਹਾਰਾਜ ਨੇ ਗ੍ਰੰਥੀ ਸਿੰਘ ਵਜੋਂ ਹੋ ਕਰਕੇ ਗੁਰੂ ਸਾਹਿਬ ਜੀ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰਮਤਿ ਮਰਿਆਦਾ ਅਨੁਸਾਰ ਇਹ ਜਗ੍ਹਾ ਤੇ ਆਨੰਦ ਆਨੰਦ ਕਾਰਜ ਗੁਰੂ ਸਾਹਿਬ ਜੀ ਦਾ ਕਰਾਉਣਾ ਕੀਤਾ। ਤੇ ਗੁਰੂ ਸਾਹਿਬ ਜੀ ਦੀ ਉਸ ਸਮੇਂ ਜਿਹੜੀ ਉਮਰ ਸੀ, ਇਤਿਹਾਸ ਵਿੱਚ ਆਉਂਦਾ ਕਿ ਉਸ ਸਮੇਂ ਮਹਾਰਾਜ ਜੀ ਤੇਰਾਂ ਸਾਲ ਉਮਰ ਸੀ ਗੁਰੂ ਸਾਹਿਬ ਦੀ, ਜੋ ਮਹਾਰਾਜ ਨੇ ਇਸ ਇਸ ਜਗ੍ਹਾ ਤੇ ਆਨੰਦ ਕਾਰਜ ਹੋਇਆ ਦਸਵੇਂ ਪਾਤਸ਼ਾਹ ਦਾ। ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਜਗ੍ਹਾ ਤੇ ਸੱਚੇ ਪਾਤਸ਼ਾਹ ਜੀ ਕੁਝ ਦਿਨ ਰਹੇ ਆ। ਇੱਕੀ ਜੂਨ ਸੋਲਾਂ ਸੌ ਸਤੱਤਰ ਬਣਦੀ ਸੀ ਉਹ ਜਿਹੜੀ ਤਰੀਕ ਆ ਸਾਧ ਸੰਗਤ ਜੀ, ਹੁਣ ਹਰ ਬਸੰਤ ਪੰਚਮੀ ਤੇ ਇਸ ਜਗ੍ਹਾ ਤੇ ਗੁਰੂ ਸਾਹਿਬ ਦਾ ਵਿਆਹ ਪੁਰਬ ਉਹ ਮਨਾਇਆ ਜਾਂਦਾ ਵਾ। ਵੀ ਦੂਰੋਂ ਨੇੜਿਓਂ ਬੇਅੰਤ ਸੰਗਤਾਂ ਇਸ ਜਗ੍ਹਾ ਤੇ ਆਉਂਦੀਆਂ, ਵਿਆਹ ਵਾਲੇ ਦਿਨ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਪਣੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਕੇ, ਅਰਦਾਸਾਂ ਬੇਨਤੀਆਂ ਕਰਵਾ ਕੇ, ਆਪਣੀਆਂ ਝੋਲੀਆਂ ਭਰ ਕੇ ਫਿਰ ਉਹ ਸਾਧ ਸੰਗਤ ਜੀ ਸੰਗਤਾਂ ਪਿੱਛੇ ਵਾਪਸ ਮੁੜਦੀਆਂ। ਤੇ ਉਸ ਤੋਂ ਬਾਅਦ ਇਹ ਸਾਰਾ ਵਿਆਹ ਸੰਪੰਨ ਹੋ ਕੇ ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਜਗਾਰੇ ਲਾਉਂਦੇ ਵਾਪਸ ਪਿੱਛੇ ਵਾਪਸ ਆਪਣੇ ਘਰਾਂ ਨੂੰ ਪਰਤਦੇ ਆ ਸਾਧ ਸੰਗਤ ਜੀ। ਇਹ ਤੋਂ ਦਾ ਇਤਿਹਾਸ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।